Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਬਾਬਾ ਨਾਨਕ ਲੰਗਰ ਸੇਵਾ ਕਮੇਟੀ ਤੇਰਾਂ ਤੇਰਾਂ ਮੁਹੱਲਾ ਅਕਾਲਗੜ੍ਹ ਵੱਲੋਂ ਹੜ੍ਹ ਪੀੜਿਤ ਲੋਕਾਂ ਨੂੰ ਇੱਕ ਸੌ ਵੀਹ ਕੰਬਲ ਵੰਡੇ ਗਏ। ਸ਼੍ਰੀ ਅਵਤਾਰ ਸਿੰਘ ਉਰਫ ਟਿੰਕਾ ਭਾਟੀਆ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਹ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਰਾਹਤ ਸਮੱਗਰੀ ਭੇਜਣਾ ਜਾਰੀ ਰੱਖਣਗੇ। ਇਹ ਹੜ੍ਹ ਪੀੜਤਾਂ ਲਈ ਪਹਿਲੇ ਪੜਾਅ ਦੀ ਮਦਦ ਹੈ। ਉਹਨਾਂ ਅੱਗੇ ਦੱਸਿਆ ਕਿ ਇਲਾਕੇ ਦੇ ਬਹੁਤ ਸਾਰੇ ਲੋਕ ਉਹਨਾਂ ਨੂੰ ਆਪਣੀ ਹੜ੍ਹ ਰਾਹਤ ਸਵੀਕਾਰ ਕਰਨ ਲਈ ਆ ਰਹੇ ਹਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਭਾਜੀ ਇੱਥੇ ਕੋਈ ਨਹੀਂ। ਮੇਰਾ ਵੀ ਵਾਹਿਗੁਰੂ ਜੀ। ਇਹ ਸੇਵਾ ਜਾ ਰਹੀ ਹੈ ਦਰਿਆਓਂ ਪਾਰ ਅਗਲੇ ਪਿੰਡਾਂ 'ਚ, ਜੋ ਰਾਸ਼ਨ, ਸਿਲੰਡਰ, ਦਵਾਈਆਂ, ਹਰ ਤਰ੍ਹਾਂ ਦਾ ਸਮਾਨ ਜਿਹੜਾ ਇਹ ਸੇਵਾ 'ਚ ਜਾ ਰਿਹਾ, ਜੋ ਦਰਿਆਓਂ ਪਾਰ ਜੋ ਕਿ ਛੇ ਸੱਤ ਪਿੰਡ ਨੇ ਜਿਨ੍ਹਾਂ 'ਚ ਬਹੁਤ ਵੱਡਾ ਨੁਕਸਾਨ ਹੋਇਆ। ਵਾਹਿਗੁਰੂ। ਵੀਰ ਜੀ, ਅੱਗੇ ਕਿਹੜਾ ਪਿੰਡ ਹੈ ਭਲਾ? ਸਾਹਿਬ ਜੀ, ਕਿਹੜਾ ਪਿੰਡ ਨੇ ਅੱਗੇ?
ਪਿੰਡ ਬਹੁਤ ਹੈ, ਬਰਿਆਲ ਹੈ, ਲਸਿਆਨ ਹੈ।
ਹਾਂਜੀ।
कई है, सात गांव है।
सात गांव है, सात गांव है जी।
ਵਾਹਿਗੁਰੂ ਵਾਹਿਗੁਰੂ। ਇਹ ਚਲੇ ਗਈ ਹੈ ਜੀ, ਇਹ ਖਾਲੀ ਹੋ ਕੇ ਆਏਗੀ ਫੇਰ ਤੇ ਫੇਰ ਸਾਡਾ ਸਮਾਨ ਹੋ ਸਕਦਾ ਜਾਏ ਜੇ ਟਾਈਮ ਲੱਗਾ। ਕੋਸ਼ਿਸ਼ ਤੇ ਸਾਡੀ ਇਹ ਵੀ ਸਮਾਨ ਦਰਿਆਓਂ ਪਾਰ ਲੈ ਕੇ ਜਾਈਏ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਟਿੰਕਾ, ਸੰਘ ਬਾਬੇ ਨਾਨਕ ਦੀ ਕਮੇਟੀ ਤੇਰਾਂ ਤੇਰਾਂ ਮੈਂਬਰ, ਜੋ ਕਿ ਇਸ ਸਾਲ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ, ਜੋ ਪੰਜਾਬ ਦੇ ਵਿੱਚ ਹੜ੍ਹ ਆਏ ਹਨ, ਉਹਨਾਂ 'ਚ ਬਹੁਤ ਵੱਡਾ ਨੁਕਸਾਨ ਹੋਇਆ ਹੈ। ਇਸ ਕਰਕੇ ਜੋ ਸਾਡੇ ਮੈਂਬਰ ਸ਼ਹਿਰ ਕਾਦੀਆਂ ਦੇ, ਉਹਦੇ ਵਿੱਚ ਅਸੀਂ ਜੋ ਹੜ੍ਹ ਪੀੜਤਾਂ ਵਾਸਤੇ ਇੱਕ ਸੌ ਦੋ ਕੰਬਲਾਂ ਦੀ ਸੇਵਾ ਲੈ ਕੇ ਇਹ ਜਾ ਰਹੇ ਹਾਂ। ਗੁਰੂ ਮਹਾਰਾਜ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਪਰੌਤੀ ਆਈ ਹੋਈ ਹੈ ਉਸ ਤੋਂ।
ਇਹ ਉਪਰਾਲਾ ਜਿਹੜਾ ਇਹ ਜਾਰੀ ਰਹੇਗਾ ਜੀ। ਸੇਵਾ ਜਿੱਦਾਂ ਜੀ ਜਿੱਦਾਂ ਜਿੱਦਾਂ ਦਾ ਸਾਨੂੰ ਸਹਿਯੋਗ ਮਿਲਦਾ ਜਾਏਗਾ, ਉਸੇ ਤਰ੍ਹਾਂ ਹੀ ਚੱਲਦੇ ਜਾਵਾਂਗੇ।
ਸਹਿਯੋਗ ਮਿਲੇਗਾ।
ਜਿਸ ਤਰ੍ਹਾਂ ਵੀ ਹਰ ਤਰ੍ਹਾਂ ਦਾ ਨੁਕਸਾਨ ਉੱਥੇ ਹੋਇਆ, ਬਿਸਤਰੇ ਵੀ ਉਹਨਾਂ ਦੇ ਖਰਾਬ ਹੋਏ ਆ, ਉਹਨਾਂ ਦੀਆਂ ਮਸ਼ੀਨਰੀਆਂ ਵੀ ਖਰਾਬ ਹੋਈਆਂ, ਹਰ ਇੱਕ ਤਰ੍ਹਾਂ ਦਾ। ਇਹ ਹੀ ਥੋੜ੍ਹਾ ਜਿਹਾ ਇੱਕ ਆਪਣਾ ਆਪਣੀ ਮ- ਕਮਾਈਆਂ 'ਚ ਥੋੜ੍ਹਾ ਥੋੜ੍ਹਾ ਦਸਵੰਧ ਕੱਢ ਕੇ ਉਹਦੇ 'ਚ ਅਸੀਂ ਐਤਕੀ ਜੋ ਬਿਸਤਰਿਆਂ 'ਚੋਂ ਕੰਬਲਾਂ ਦੀ ਸੇਵਾ, ਡਬਲ ਬੈੱਡ ਦੇ ਕੰਬਲ, ਇੱਕ ਸੌ ਦੋ ਕੰਬਲ ਅਸੀਂ ਉਹ ਲੈ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਦੀਪ ਸਿੰਘ ਮਹੱਲਾ ਅਕਾਲਗੜ੍ਹ ਤੋਂ, ਜੋ ਕਿ ਆ ਹੜ੍ਹ ਪੀੜਤਾਂ ਵਾਸਤੇ ਕੰਬਲਾਂ ਦੀ ਸੇਵਾ ਲੈ ਕੇ ਜਾ ਰਹੇ ਆ। ਮਹਾਰਾਜ ਨੇ ਕਿਰਪਾ ਕੀਤੀ ਏ, ਗਾਂਹ ਵੀ ਜੋ ਸੰਗਤਾਂ ਦਾ ਸਹਿਯੋਗ ਆਏਗਾ ਉਹ ਹਿਸਾਬ ਨਾਲ ਹੀ ਸੇਵਾ ਕਰਾਂਗੇ। ਤੇ ਅਸੀਂ ਆਪਣੇ ਪੱਤਰਕਾਰ ਭਾਈਚਾਰੇ ਦਾ, ਭਾਜੀ ਕੁਲਵਿੰਦਰ ਭਾਟੀਆ ਜੀ ਦਾ ਤੇ ਭਾਜੀ ਮਕਬੂਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਹਰ ਵਾਰੀ ਜਦੋਂ ਵੀ ਉਹਨਾਂ ਨੂੰ ਯਾਦ ਕਰੀਏ, ਉਹ ਸਾਡੇ ਨਾਲ ਸ਼ਾਮਲ ਹੁੰਦੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੜ੍ਹ ਪੀੜਤਾਂ ਵਾਸਤੇ ਜੋ ਸ਼ਹਿਰ ਕਾਦੀਆਂ ਤੋਂ ਸੰਘ ਬਾਬੇ ਨਾਨਕ ਦੀ ਕਮੇਟੀ ਤੇਰਾਂ ਤੇਰਾਂ ਇਹ ਸੇਵਾ, ਕੰਬਲਾਂ ਦੀ ਸੇਵਾ ਲੈ ਕੇ ਅਸੀਂ ਇੱਥੇ ਪਹੁੰਚੇ ਸੀ। ਸਾਡੇ ਫੌਜੀ ਵੀਰਾਂ ਨੇ ਜੋ ਸਾਡੀ ਲਗਾਤਾਰ ਸਾਡੀ ਸੇਵਾ ਕਰਦੇ ਹਨ, ਉਹਨਾਂ ਨੇ ਸਾਨੂੰ ਕੁਝ ਪਿੰਡਾਂ ਦੇ ਨਾਂ ਦੱਸੇ, ਜਿਹੜੇ ਕਿ ਬਹੁਤ ਹੀ ਇੱਕ ਪਿੰਡ ਮਕੌੜਾ ਜੋ ਕਿ ਬੇੜੀ ਪਾਰ ਕਰਕੇ ਸਾਨੂੰ ਉਹਨਾਂ ਨੇ ਉੱਥੇ ਦੱਸਿਆ, ਅਸੀਂ ਉੱਥੇ ਜਾ ਰਹੇ ਹਾਂ।
ਲਸਿਆਨ, ਲਸਿਆਨ,
ਲਸਿਆਨ, ਹਰਿਆਲ, ਬਰਿਆਲ,
ਬਰਿਆਲ, ਤੂਰ, ਚੇਬੇ।
ਤੇ ਅਸੀਂ ਉੱਥੇ ਜਾ ਰਹੇ ਹਾਂ। ਅਸੀਂ ਆਪਣੇ ਫੌਜੀ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਉਹਨਾਂ ਨੇ ਸਾਨੂੰ ਆਖਿਆ, ਅਸੀਂ ਆਪਣੀ ਸੇਵਾ ਲੈ ਕੇ ਜਾ ਰਹੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।